ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਨਾ ਤਿੰਨ ਗਾਵਾਂ ਦਿਖਾਵਾਂਗੇ ਬਾਈ। ਇੱਕ ਤਾਜੀ ਸੂਈ ਆ ਗਈ, ਬੱਚਾ ਆ ਗਿਆ ਕਰਮ ਵਾਲੀ ਮਗਰ ਬੱਸੀ, ਤੇ ਦੋ ਆ ਗਈਆਂ ਗੱਭਣਾਂ ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ। ਇੱਕ ਤੁਹਾਨੂੰ ਗਿਰ ਮਿਲ ਜੂਗੀ ਤੇ ਇੱਕ ਜਰਸੀ ਤੇ ਇੱਕ ਐਚ ਐਚ ਐਫ ਮਿਲ ਜੂਗੀ। ਤੇ ਜਿਹੜੀ ਵੀਡੀਓ ਬਣਾਈ ਆ ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲੀ ਜੱਗੇ ਬਾਈ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਕਿਹੜਾ ਸੂਆ ਸੂਈ ਆ ਪਹਿਲਾਂ ਨੰਬਰ?
ਰੀਜਨਲ ਦੂਜਾ ਸੂਆ ਬਾਈ, ਕਾਲੀ ਜਰਸੀ ਆ, ਪੰਜਾਬ ਵਾਲੀ ਰੀਜਨਲ।
ਪੰਜਾਬ ਪੰਜਾਬ ਵਾਲੀ ਜਰਸੀ ਆ ਬਾਈ, ਕਾਲੀ ਜਰਸੀ ਆ ਗਈ, ਬੱਚਾ ਮਗਰ ਆ ਗਿਆ ਬੱਸੀ।
ਤੇ ਬੱਸੀ ਆ ਬਾਈ, ਬਹੁਤ ਚੰਗੀ ਦਿੱਤੀ, ਬਹੁਤ ਚੰਗੀ।
ਜੇਰ ਬਈ ਉਹ ਪਈ ਆ ਬੱਠਲ ਚ ਕੰਪਲੀਟ ਆ।
ਜੇਰ ਜੂਰ ਦੀ ਕੰਪਲੀਟ ਆ ਵੀਰੇ।
ਥਣ ਲੇਵੇ ਦੀ ਸਾਫ ਸੁਥਰੀ।
ਠੰਡੀ ਸਾ ਠੰਡੀ ਠੰਡੀ ਬਹੁਤ ਆ ਬੈੜ, ਜਿਵੇਂ ਮਰਜੀ ਬੈਠਾ ਰਹਿ ਕਰ, ਜਿਵੇਂ ਭਾਵੇਂ ਜਵਾਕ ਤੁਰੇ ਫਿਰਨ ਥੱਲੋਂ ਦੀ ਲੈ, ਕੋਈ ਚੱਕਰ ਹੀ ਨਹੀਂ।
ਹੂੰ, ਠੰਡੀ ਠੰਡੀ ਦਾ ਵਾਲੀ ਆ। ਸਹੀ ਗੱਲ ਆ ਬਈ, ਲੈ ਠੰਡੀ ਠੰਡੀ ਦੇਖ ਸਕਦੇ ਕੋਈ ਕਰਮ ਵਾਲੀ ਨੂੰ ਚੱਕਰ ਹੀ ਨਹੀਂਗਾ। ਤੇ ਜੱਗੇ ਮੁੱਲ ਇਹਦਾ ਲੈਣ ਦੇਣਾ
ਇਹਦਾ ਪੈਂਹਠ ਹਜ਼ਾਰ ਰੁਪਈਆ ਬਾਈ।
ਹੋ ਜੂ ਮਾਨਤਾਨ।
ਕੋਈ ਗੱਲ ਨਹੀਂ, ਮੈਂ ਥੋੜਾ ਬਹੁਤਾ ਹੋ ਜੂ ਬਾਈ।
ਠੀਕ ਹੈ ਬਈ, ਦੋ ਨੰਬਰ ਤੇ।
ਇਹ ਪਹਿਲਣ ਵੱਛੀ ਆ, ਬਹੁਤ ਚੰਗੀ ਦੇ, ਫੇਸ ਫੂਸ ਦਿਖਾ ਦੇ ਬਾਈ।
ਹੂੰ, ਕਿੰਨੇ ਕੁ ਟਾਈਮ ਦੀ ਕੱਚੀ ਆ ਜੱਗੇ?
ਦਿਨ ਲੈ ਜੂ ਇਹ ਦੋ ਤੋਂ ਚਾਰ ਦਿਨ, ਚਾਰ ਦੰਦ ਬਾਈ।
ਦੰਦੋਂ ਆ ਗਈ ਚਾਰ ਦੰਦ। ਠੀਕ ਹੈ ਬਾਈ।
ਹਾਂ, ਠੰਡੀ ਇਹ ਵੀ ਕਰਮ ਵਾਲੀ ਬਹੁਤ ਆ, ਦਿਖਾ ਦੇ ਲੇਵਾ ਲੂਵਾ,
ਹੂੰ, ਠੰਡੀ ਠੰਡੀ ਬਾਈ ਦੇ ਸਕਦਾ। ਥਣਾਂ ਦਾ ਗੈਪ ਗੂਪ ਇੱਕ ਨੰਬਰ, ਬਹੁਤ ਸੋਹਣਾ ਥਣ ਲੱਗਿਆ ਵਾ, ਫੀਟਿੰਗ ਵਾਲਾ ਲੇਵਾ ਹਨਾ, ਬੜਾ ਚੰਗਾ ਲੇਵਾ।
ਫਿਟਿੰਗ ਵਾਲਾ ਲੇਵਾ ਬਾਈ, ਬਹੁਤ ਚੰਗਾ ਲੱਗਿਆ। ਦੁੱਧ ਬੱਸੀ ਬਾਈ ਸਤਾਰਾਂ ਅਠਾਰਾਂ ਕਿਲੋ ਪਾ ਦੂ ਵੀ ਆਰਾਮ ਨਾਲ।
ਠੀਕ ਹੈ ਬਾਈ।
ਹਾਂ ਬਾਈ।
ਤੇ ਇਹਦਾ ਮੁੱਲ?
ਪਚਵੰਜਾ ਹਜ਼ਾਰ ਬਾਈ।
ਅੱਗੇ ਤਿੰਨ ਨੰਬਰ ਤੇ ਜੱਗੇ।
ਗਿਰਦਾ ਬਾਈ ਐ ਮੰਨ ਹਜੇ ਲੈਂਦੀ ਐ ਵੀ ਪੰਜ ਤੋਂ ਚਾਰ ਦਿਨ ਲੈ ਜੂ।
ਹੂੰ,
ਠੰਡੀ ਕਰਮ ਵਾਲੀ ਇਹ ਵੀ ਬਹੁਤ ਜ਼ਿਆਦਾ ਆ, ਭਾਵੇਂ ਐਂ ਬੈਠਾ ਰਹਿ, ਨਾੜਾਂ ਨੂੜਾਂ ਲੇਵੇ ਦੇ ਬਹੁਤ ਚੰਗੀਆਂ।
ਸਹੀ ਗੱਲ ਹੈ। ਤੇ ਮੁੱਲ ਇਹਦਾ ਜੱਗਿਆ
ਇਹਦਾ ਅੱਜ ਦਾ ਮੁੱਲ ਚਾਲੀ ਹਜ਼ਾਰ ਆ ਬਾਈ।
ਹੋ ਜੂ ਥੋੜਾ ਘਣਾ ਮਾਨਤਾਨ।
ਅੱਜ ਥੋੜਾ ਘਣਾ ਮਾਨਤਾਨ ਹੋ ਜੂ, ਸੂਪੀ ਉਸ ਤੋਂ ਬਾਅਦ ਉਹ ਜਿਹਾ ਮੁੱਲ ਹੋਊ।
ਠੀਕ ਹੈ ਬਾਈ।
ਹਾਂ।
ਤੇ ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ।